ਸਤਿ ਸ਼੍ਰੀ ਅਕਾਲ ਦੋਸਤੋ, CIBIL ਦਾ DOCTOR 'ਚ ਤੁਹਾਡਾ ਸਵਾਗਤ ਹੈ। ਅੱਜ ਅਸੀਂ ਗੱਲ ਕਰਾਂਗੇ, ਤੁਹਾਨੂੰ ਦੱਸਾਂਗੇ ਤਿੰਨ ਚੀਜ਼ਾਂ, ਕ੍ਰੈਡਿਟ ਰਿਪੋਰਟ 'ਚ ਕਿਹੜੀਆਂ ਤਿੰਨ ਚੀਜ਼ਾਂ ਹੁੰਦੀਆਂ ਨੇ ਜਿਨ੍ਹਾਂ ਨੂੰ ਦੇਖ ਕੇ ਬੈਂਕ ਤੁਹਾਡਾ ਲੋਨ ਕਰੇਗਾ ਕਿ ਨਹੀਂ ਕਰੇਗਾ, ਰਿਜੈਕਟ ਕਰ ਦੇਗਾ ਜਾਂ ਡਿਸਬਰਸ ਕਰੇਗਾ, ਸੈਂਕਸ਼ਨ ਕਰੇਗਾ, ਜਾਂ ਫਿਰ ਕਿੰਨਾ ਕਰੇਗਾ, ਅਮਾਉਂਟ ਕਿੰਨੀ ਦੇਗਾ। ਤੁਸੀਂ ਮੰਗਿਆ 10 ਲੱਖ ਹੈ, ਉਹ 10 ਲੱਖ ਹੀ ਹੋ ਜਾਏਗਾ ਜਾਂ ਉਹ 12 ਲੱਖ ਵੀ ਕਰ ਸਕਦਾ ਹੈ ਜਾਂ ਸਿਰਫ 5 ਲੱਖ ਹੀ ਕਰ ਸਕਦਾ ਹੈ। ਇਹ ਕਿਹੜੀਆਂ ਤਿੰਨ ਚੀਜ਼ਾਂ ਤੇ ਡਿਪੈਂਡ ਕਰਦਾ ਹੈ ਤੁਹਾਡੀ ਕ੍ਰੈਡਿਟ ਰਿਪੋਰਟ ਦੇ ਵਿੱਚ, ਇਸ ਬਾਰੇ ਅੱਜ ਤੁਹਾਨੂੰ ਅਸੀਂ ਰੋਸ਼ਨੀ ਪਾਵਾਂਗੇ। ਪਰ ਗੱਲ ਸ਼ੁਰੂ ਕਰਨ ਤੋਂ ਪਹਿਲਾਂ ਸਾਡਾ ਇਹ ਚੈਨਲ CIBIL ਦਾ DOCTOR subscribe ਕਰ ਲਓ ਜੇ ਤੁਸੀਂ ਹਜੇ ਤੱਕ ਨਹੀਂ ਕੀਤਾ ਹੋਇਆ, ਤੇ ਹਰੇਕ ਵੀਡੀਓ ਨੂੰ ਸ਼ੇਅਰ ਕਰੋ। ਤੁਹਾਨੂੰ ਕੋਈ ਕੁਐਸਚਨ ਦਿਮਾਗ 'ਚ ਆਉਂਦਾ ਹੈ, ਕੋਈ ਚੀਜ਼ ਪੁੱਛਣਾ ਚਾਹੁੰਦੇ ਹੋ ਤਾਂ ਕਮੈਂਟ ਬਾਕਸ 'ਚ ਲਿਖ ਕੇ ਪਾਓ, ਅਸੀਂ ਉਸ ਦਾ ਜਵਾਬ ਦੇਵਾਂਗੇ। ਚਲੋ ਫਿਰ ਹੁਣ ਸ਼ੁਰੂ ਕਰੀਏ ਆਪਾਂ ਵੀ ਕਿਹੜੀਆਂ ਤਿੰਨ ਚੀਜ਼ਾਂ ਨੇ ਕ੍ਰੈਡਿਟ ਰਿਪੋਰਟ ਦੇ ਵਿੱਚ ਜਿਨ੍ਹਾਂ ਤੇ ਸਾਡਾ ਲੋਨ ਕਿੰਨਾ ਹੋਏਗਾ, ਹੋਏਗਾ ਕਿ ਨਹੀਂ ਹੋਏਗਾ, ਡਿਪੈਂਡ ਕਰਦਾ ਹੈ। ਸਭ ਤੋਂ ਪਹਿਲੀ ਚੀਜ਼ ਹੈ ਲਾਈਵ ਅਕਾਊਂਟ। ਲਾਈਵ ਅਕਾਊਂਟ ਕੀ ਹੁੰਦਾ ਹੈ? ਸਾਡੇ ਜਿਹੜੇ ਵੀ ਮੌਜੂਦਾ ਲੋਨ ਚੱਲ ਰਹੇ ਨੇ, ਜਿਹੜੇ ਅਸੀਂ ਲੋਨ ਲਿੱਤੇ ਹੋਏ ਨੇ, ਚਾਹੇ ਉਹ ਕ੍ਰੈਡਿਟ ਕਾਰਡ ਹੈ, ਚਾਹੇ ਹੋਮ ਲੋਨ ਹੈ, ਚਾਹੇ ਵਹੀਕਲ ਲੋਨ ਹੈ, ਪਰਸਨਲ ਲੋਨ ਹੈ, ਕੋਈ ਛੋਟੇ-ਮੋਟੇ ਲੋਨ ਹੈ, ਜਿਹੜੇ ਵੀ ਲੋਨ ਚੱਲ ਰਹੇ ਨੇ, ਅਸੀਂ ਕਿਸ਼ਤਾਂ ਭਰ ਰਹੇ ਹਾਂ, ਉਹ ਲੋਨ ਲਾਈਵ ਅਕਾਊਂਟ ਦੇ ਵਿੱਚ ਨਜ਼ਰ ਆਉਂਦੇ ਨੇ। ਉਹਨਾਂ ਨਾਲ ਬੈਂਕ ਐਲੀਜੀਬਿਲਟੀ ਕੱਢਦਾ ਹੈ ਸਾਡੀ ਵੀ ਸਾਡੇ ਫਾਈਨੈਂਸ਼ੀਅਲ ਡਾਕੂਮੈਂਟਸ ਕੀ ਨੇ, ਸਾਡੀ ਬੈਂਕਿੰਗ ਹੈਬਿਟਸ ਕੀ ਹੈ ਤੇ ਅਸੀਂ ਆਲਰੇਡੀ ਕਿੰਨੇ ਲੋਨ ਲਿੱਤੇ ਨੇ ਤੇ ਕਿੰਨੀਆਂ ਕਿਸ਼ਤਾਂ ਕੱਢ ਰਹੇ ਹਾਂ ਮਹੀਨੇ ਦੀਆਂ। ਬੈਂਕ ਉਸ ਦੇ ਨਾਲ ਕੈਲਕੂਲੇਸ਼ਨ ਲਾਉਂਦਾ ਹੈ ਵੀ ਉਹ ਸਾਨੂੰ ਲੋਨ ਦੇ ਸਕਦਾ ਹੈ ਕਿ ਨਹੀਂ ਦੇ ਸਕਦਾ ਤਾਂ ਕਿੰਨਾ ਦੇ ਸਕਦਾ ਹੈ। ਇਹਦੇ ਵਿੱਚ ਤੁਸੀਂ ਜੇ ਕੋਈ ਗਰੰਟੀਆਂ ਪਾਈਆਂ ਹੋਈਆਂ ਨੇ, ਉਹ ਵੀ ਨਜ਼ਰ ਆ ਜਾਂਦੀਆਂ ਨੇ ਲਾਈਵ ਦੇ ਵਿੱਚ। ਯਾਨੀ ਕਿ ਜਿਹੜੇ ਵੀ ਲੋਨ ਲਾਈਵ ਨੇ, ਚੱਲ ਰਹੇ ਨੇ, ਉਹ ਸਾਰੇ ਮੈਂਸ਼ਨ ਹੋ ਜਾਂਦੇ ਨੇ। ਕ੍ਰੈਡਿਟ ਕਾਰਡ ਵਗੈਰਾ ਲਾਈਵ ਹੀ ਰਹਿੰਦੇ ਨੇ ਹਮੇਸ਼ਾ, ਕਿਉਂਕਿ ਉਹਨਾਂ ਦੀ ਲਿਮਟ ਹੁੰਦੀ ਹੈ, ਉਹ ਨਜ਼ਰ ਆਉਂਦੇ ਰਹਿੰਦੇ ਨੇ। ਤੇ ਇਸ ਤੋਂ ਬਾਅਦ ਜਿਹੜਾ ਦੂਜਾ ਹਿੱਸਾ ਆਉਂਦਾ ਹੈ, ਉਹ ਆਉਂਦਾ ਹੈ ਕਲੋਜ਼ਡ ਅਕਾਊਂਟ। ਕਲੋਜ਼ਡ ਅਕਾਊਂਟ ਉਹ ਹੁੰਦੇ ਨੇ ਜਿਨ੍ਹਾਂ ਦੇ ਵਿੱਚ ਬੈਂਕ ਲੋਨ ਲੈ ਕੇ ਅਸੀਂ ਬੰਦ ਕਰ ਚੁੱਕੇ ਹਾਂ ਜਾਂ ਕ੍ਰੈਡਿਟ ਕਾਰਡ ਡਿਸਪੋਜ਼ ਕਰ ਚੁੱਕੇ ਹਾਂ, ਉਹ ਸਾਰੇ ਅਕਾਊਂਟ ਕਲੋਜ਼ ਕਨਵਰਟ ਹੋ ਜਾਂਦੇ ਨੇ। ਉੱਥੋਂ ਬੈਂਕ ਇਹ ਦੇਖਦਾ ਹੈ ਵੀ ਉਹ ਅਕਾਊਂਟ ਠੀਕ ਚੱਲੇ ਸੀ, ਕਿਸ਼ਤਾਂ ਠੀਕ ਭਰੀਆਂ ਸੀ, ਕੋਈ ਸੈਟਲਮੈਂਟ ਜਾਂ ਰਾਈਟ ਆਫ ਤਾਂ ਨਹੀਂ ਹੈ। ਜੇ ਕੋਈ ਐਸੀਆਂ ਚੀਜ਼ਾਂ ਸੀ ਤਾਂ ਬੈਂਕ ਉਸ ਤੇ ਵੀ ਇਤਰਾਜ਼ ਕਰ ਸਕਦਾ ਹੈ। ਇਹ ਤਾਂ ਹੋ ਗਿਆ ਦੂਜਾ ਸੈਕਟਰ। ਤੀਜਾ ਤੇ ਜ਼ਰੂਰੀ ਸੈਕਟਰ ਜਿਹੜਾ ਉਹ ਹੈਗਾ CIBIL score. Score ਆਮ ਲੋਕਾਂ ਨੂੰ, ਜਿਹੜੇ ਨਾਰਮਲ ਲੋਕ ਹੈ ਉਹਨਾਂ ਨੂੰ, ਜਾਂ ਜਿਹੜੇ ਲੋਨ ਲਈ ਟਰਾਈ ਕਰਦੇ ਰਹਿੰਦੇ ਉਹਨਾਂ ਨੂੰ, ਸਭ ਨੂੰ ਇਹ ਗਲਤਫਹਿਮੀ ਹੋਈ ਹੋਈ ਹੈ ਵੀ ਜੇ CIBIL score high ਹੈ ਤਾਂ ਲੋਨ ਮਿਲ ਜਾਂਦਾ ਹੈ। ਐਸਾ ਹਰਗਿਜ਼ ਨਹੀਂ ਹੈ। ਕੱਲਾ CIBIL score high ਹੋਣਾ ਲੋਨ ਮਿਲਣ ਦੀ ਗਰੰਟੀ ਨਹੀਂ ਹੈ। CIBIL score ਸਭ ਤੋਂ ਪਹਿਲੀ ਚੀਜ਼ ਹੈ। ਜਦੋਂ ਬੈਂਕ ਤੁਹਾਡੀ ਕ੍ਰੈਡਿਟ ਦੀ ਇਨਫੋਰਮੇਸ਼ਨ ਲੈਂਦਾ ਹੈ, ਸਭ ਤੋਂ ਪਹਿਲਾਂ CIBIL score ਦੇਖਦਾ ਹੈ। ਜੇ CIBIL score down ਹੁੰਦੇ ਹੈ ਤਾਂ ਬੈਂਕ ਦੇਖਣ ਦੀ ਖੇਚਲ ਹੀ ਨਹੀਂ ਕਰਦਾ, ਤੁਹਾਡੀਆਂ ਲਾਈਵ ਲੋਨ ਤੇ ਕਲੋਜ਼ ਲੋਨ ਦੇਖਦਾ ਹੀ ਨਹੀਂ ਹੈ, ਉਹ ਰਿਜੈਕਟ ਕਰ ਦਿੰਦਾ ਹੈ ਸਿੱਧਾ ਹੀ ਕੇਸ ਵੀ ਅਸੀਂ ਕਰਨਾ ਹੀ ਨਹੀਂ ਹੈ, ਕਿਉਂਕਿ CIBIL score down ਹੈ। ਸੈਕੰਡਲੀ, ਜੇ ਤੁਹਾਡਾ CIBIL score high ਆ ਜਾਂਦਾ ਹੈ, ਫਿਰ ਬੈਂਕ ਡਿਸਾਈਡ ਕਰਦਾ ਹੈ, ਦੇਖਦਾ ਹੈ ਤੁਹਾਡੇ ਲਾਈਵ ਲੋਨ ਵੀ ਮੌਜੂਦਾ ਲੋਨ ਕਿਹੜੇ ਚੱਲ ਰਹੇ, ਕਿੰਨੇ ਕੁ ਲੋਨ ਲਿੱਤੇ ਹੋਏ, ਤੁਹਾਡੀ ਕੈਪੈਸਿਟੀ ਕੀ ਹੈ, ਕਿਆ ਤੁਹਾਨੂੰ ਲੋਨ ਹੋਰ ਦਿੱਤਾ ਜਾ ਸਕਦਾ ਹੈ, ਤੁਹਾਡੀ ਪੇਇੰਗ ਕੈਪੈਸਿਟੀ ਹੈ ਜਿੰਨੀਆਂ ਕਿਸ਼ਤਾਂ ਤੁਸੀਂ ਕੱਢ ਰਹੇ ਹੋ। ਕਈ ਵਾਰ ਤੁਹਾਡੇ ਤੋਂ ਲੋਨ ਅਕਾਊਂਟ ਦੀਆਂ ਸਟੇਟਮੈਂਟਾਂ ਵੀ ਮੰਗਾਉਂਦੇ ਨੇ, ਸਿਰਫ ਇਹ ਵੈਰੀਫਾਈ ਕਰਨ ਲਈ ਵੀ ਹਾਂ, ਤੁਹਾਡੇ ਲੋਨ ਠੀਕ ਚੱਲ ਰਹੇ ਨੇ ਜਾਂ ਕਿੰਨੀਆਂ ਐਲੀਜੀਬਿਲਟੀਆਂ ਨੇ। ਕਈ ਵਾਰ ਕੁਝ ਅਕਾਊਂਟ ਤੋਂ ਪਤਾ ਨਹੀਂ ਲੱਗਦਾ ਹੈਗਾ ਕ੍ਰੈਡਿਟ ਰਿਪੋਰਟ ਤੋਂ, ਫਿਰ ਤੁਹਾਡੇ ਤੋਂ ਸਟੇਟਮੈਂਟਾਂ ਕਢਵਾਉਂਦੇ ਨੇ ਜਾਂ ਕੁਝ ਕੰਡੀਸ਼ਨਾਂ ਰੱਖ ਦਿੰਦੇ ਆ ਵੀ ਵਾਲੇ ਲੋਨ ਬੰਦ ਕਰ ਦਿਓ ਤਾਂ ਅਸੀਂ ਤੁਹਾਨੂੰ ਦੁਬਾਰਾ ਲੋਨ ਹੋਰ ਦੇ ਦਾਂਗੇ। ਲਾਈਵ ਲੋਨ ਤੋਂ ਬਾਅਦ ਫਿਰ ਤੁਹਾਨੂੰ ਦੱਸਿਆ, ਜਿਹੜੇ ਕਲੋਜ਼ ਲੋਨ ਹੁੰਦੇ ਆ ਉਹ ਦੇਖ ਕੇ ਡਿਸਾਈਡ ਹੁੰਦਾ ਹੈ ਵੀ ਤੁਹਾਡੇ CIBIL score ਵੀ ਬਹੁਤ ਹਾਈ ਹੈ, ਲਾਈਵ ਲੋਨ ਦੇ ਹਿਸਾਬ ਨਾਲ ਤੁਹਾਡੀ ਕ੍ਰੈਡੀਬਿਲਿਟੀ ਬਣ ਰਹੀ ਹੈ, ਤੁਹਾਨੂੰ ਲੋਨ ਦੇ ਸਕਦੇ ਆ। ਤੁਸੀਂ 5 ਲੱਖ ਮੰਗਿਆ ਸੀ, ਹੋ ਸਕਦਾ ਤੁਹਾਡੀ ਕ੍ਰੈਡੀਬਿਲਿਟੀ 4 ਲੱਖ ਦੀ ਬਣਦੀ ਪਈ ਹੋਵੇ, ਬੈਂਕ ਦੇ ਸਕਦਾ, ਬੈਂਕ ਦੇ ਆਪਣੇ ਪੈਰਾਮੀਟਰ ਸਾਰੇ ਲਾ ਕੇ। ਤਾਂ ਬੈਂਕ ਉੱਥੇ ਡਿਸੀਜਨ ਲੈਂਦਾ। ਉਸ ਤੋਂ ਬਾਅਦ ਤੁਹਾਡੇ ਕਲੋਜ਼ਡ ਅਕਾਊਂਟ ਚੈੱਕ ਕਰਦਾ। ਕਲੋਜ਼ਡ ਅਕਾਊਂਟ ਦੇਖ ਕੇ ਬੈਂਕ ਇਹ ਫਾਈਨਲ ਕਰਦਾ ਹੈ ਵੀ ਤੁਹਾਨੂੰ ਹੁਣ ਲੋਨ ਫਾਈਨਲੀ ਦੇਣਾ ਹੈ ਕਿ ਨਹੀਂ ਦੇਣਾ, ਤੁਹਾਡੇ ਕਲੋਜ਼ਡ ਅਕਾਊਂਟ ਠੀਕ ਸੀਗੇ, ਕੋਈ ਸੈਟਲਮੈਂਟ ਰਿਟਨ ਆਫ ਤਾਂ ਨਹੀਂ ਹੈ। ਕਈ ਵਾਰ ਸੈਟਲਮੈਂਟ ਤੇ ਰਾਈਟ ਆਫ ਲਾਈਵ 'ਚ ਵੀ ਆ ਜਾਂਦਾ ਜਦ ਕਿ ਉਹ ਬੰਦ ਹੋਇਆ ਹੋਇਆ ਹੁੰਦਾ। ਉਹ ਡਿਫਰੈਂਟ ਇਸ਼ੂ ਹੈ, ਅਸੀਂ ਉਸ ਬਾਰੇ ਕਈ ਵੀਡੀਓ ਪਹਿਲਾਂ ਬਣਾ ਚੁੱਕੇ ਹਾਂ, ਉਹਨਾਂ ਲਈ ਤੁਸੀਂ ਉਹ ਸਾਡੀਆਂ ਵੀਡੀਓ ਦੇਖ ਸਕਦੇ ਹੋ। ਇਹਨਾਂ ਤਿੰਨ ਚੀਜ਼ਾਂ ਨਾਲ ਤੁਹਾਡਾ ਬੈਂਕ ਡਿਸਾਈਡ ਕਰਦਾ ਹੈ ਵੀ ਤੁਹਾਨੂੰ ਲੋਨ ਦੇਣਾ ਹੈ ਕਿ ਨਹੀਂ ਦੇਣਾ, ਦੇਣਾ ਹੈ ਤਾਂ ਕਿੰਨਾ ਦੇਣਾ ਹੈ। ਇਹ ਤਿੰਨ ਚੀਜ਼ਾਂ ਦੇਖ ਕੇ ਤਿੰਨੇ ਪੈਰਾਮੀਟਰਾਂ ਤੇ ਕਰਦਾ ਹੈ। ਇਸ ਤੋਂ ਬਾਅਦ ਫਿਰ ਹੋਰ ਛੋਟੇ ਛੋਟੇ ਕਈ ਹੁੰਦੇ ਆ, ਬੈਂਕ ਦੀ ਆਪਣੀ ਕਲਰਿੰਗ ਹੁੰਦੀ ਹੈ, ਉਹ ਵੀ ਇੱਕ ਹੋਰ ਚੀਜ਼ ਹੈ, ਉਸ ਤੇ ਵੀ ਡਿਪੈਂਡ ਕਰਦਾ ਹੁੰਦਾ। ਪਰ ਇਹ ਮੇਜਰ ਤਿੰਨ ਕ੍ਰੈਡਿਟ ਰਿਪੋਰਟ ਤੋਂ ਦੇਖ ਕੇ ਬੈਂਕ ਦੇ ਡਿਸੀਜਨ ਮੇਕਰ ਹੁੰਦੇ ਆ ਵੀ ਤੁਹਾਨੂੰ ਲੋਨ ਦੇਣਗੇ ਕਿ ਨਹੀਂ ਦੇਣਗੇ, ਦੇਣਗੇ ਤਾਂ ਕਿੰਨਾ ਦੇਣਗੇ। ਉਮੀਦ ਹੈ ਤੁਹਾਡਾ ਕੁਐਸਚਨ ਕਲੀਅਰ ਹੋ ਗਿਆ ਹੋਵੇਗਾ। ਸਾਡਾ ਇਹ ਚੈਨਲ ਜਰੂਰ ਜਰੂਰ ਜਰੂਰ, ਦੁਬਾਰਾ ਤੁਹਾਨੂੰ ਫੇਰ ਬੇਨਤੀ ਕਰਦੇ ਹਾਂ, ਸਬਸਕ੍ਰਾਈਬ ਕਰੋ ਤੇ ਹੋਰਾਂ ਨੂੰ ਵੀ ਦੱਸੋ। ਕੋਈ ਵੀ ਕੁਐਸਚਨ ਹੈ, ਕਮੈਂਟ ਬਾਕਸ 'ਚ ਲਿਖ ਕੇ ਪਾਓ ਤਾਂ ਜੋ ਅਸੀਂ ਉਸ ਦਾ ਤੁਹਾਨੂੰ ਕੋਈ ਮਾਕੂਲ ਜਿਹਾ ਜਵਾਬ ਦੱਸ ਸਕੀਏ। Thank you very much.